ਰਾਂਝਾ ਚਾਕ ਨਾ।
ਰਣਜੋਤ ਬੇਲੀ ਨਾਭਾ ਬਲਾਕ ਪਿੰਡ ਸੁੱਖੇਵਾਲ ਦਾ, ਜਿੱਥੋਂ ਤੁਸੀਂ ਢੰਡ ਸਾਰਗੀ ਦੀ ਗੱਲ ਕੀਤੀ ਜਾਵੇ, ਜਿੱਥੋਂ ਕਿ ਪੰਜਾਬ ਦੇ ਵਿੱਚ ਅਲੋਪ ਹੁੰਦੀ ਜਾਂਦੀ ਆ, ਉਸ ਨੌਜਵਾਨ ਦੀ ਉਮਰ ਆ 23 ਸਾਲ, ਜੋ ਕਿ ਕੋਚਿੰਗ ਦਾ ਕੰਮ ਦੇ ਰਿਹਾ ਢੰਡ ਸਾਰਗੀ ਦੇ। ਤੁਹਾਨੂੰ ਦਿਖਾਵਾਂਗੇ ਉਸ ਤੋਂ ਘਰ ਦੇ ਕਿਸ ਤਰ੍ਹਾਂ ਵਜਾਉਂਦਾ। ਦੇਖੋ, ਸ਼ੌਕੀਨ ਗੱਭਰੂ ਆ, ਢੰਡ ਸਾਰਗੀ ਦਾ ਸ਼ੌਕੀਨ ਗੱਭਰੂ। ਅਸੀਂ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ। ਰਣਜੋਤ ਬੇਲੀ ਨਾਲ ਗੱਲ ਵੀ ਅਸੀਂ ਕਰਾਂਗੇ। ਤੁਹਾਡਾ ਬਹੁਤ ਬਹੁਤ ਸਵਾਗਤ ਡੇਲੀ ਪੋਸਟ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਜਿਹੜੇ ਵੀ ਡੇਲੀ ਪੋਸਟ ਦੇਖ ਰਿਹਾ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਕਿਸ ਤਰ੍ਹਾਂ ਸ਼ੌਂਕ ਜਾਗਿਆ ਤੁਹਾਨੂੰ ਢੰਡ ਸਾਰਗੀ ਦਾ?
ਜਿਹਨੂੰ ਕਹਿੰਦੇ ਆ ਜੀ, ਗੁੜ੍ਹਤੀ ਦੇ ਵਿੱਚ ਸਾਨੂੰ ਸੰਗੀਤ ਦੀ ਗੁੜ੍ਹਤੀ ਮਿਲੀ ਹੈ ਤੇ ਸਾਡੇ ਰੋਮ ਰੋਮ ਦੇ ਵਿੱਚ ਵਸਦਾ ਸੰਗੀਤ, ਪੰਜਾਬੀ ਵਿਰਸਾ, ਪੰਜਾਬੀ ਸੰਗੀਤ, ਇਸ ਦੇ ਅਸੀਂ ਬੜੇ ਕਾਇਲ ਹਾਂ ਤੇ ਸਾਡੇ ਪਿਤਾ ਜੀ, ਦਾਦਾ ਜੀ ਸਾਰੇ ਉਹਨਾਂ ਦਾ ਪਿਤਾ ਪੁਰਖੀ ਇਹ ਕਿੱਤਾ ਸੀ। ਇਸ ਤਰ੍ਹਾਂ ਮਤਲਬ ਛੋਟੇ ਹੁੰਦੇ ਤੋਂ ਹੀ ਮੇਰੇ ਮਨ ਦੇ ਵਿੱਚ ਇਹਦਾ ਬੜਾ ਸ਼ੌਂਕ ਸੀਗਾ ਗਾਉਣ ਵਜਾਉਣ ਦਾ, ਇਸ ਤਰ੍ਹਾਂ ਸ਼ੁਰੂ ਹੋਇਆ।
ਕਿੰਨੇ ਸਾਲ ਦੀ ਉਮਰ ਸੀ ਰਣਜੋਤ ਦੀ ਜੋ ਤੁਸੀਂ ਇਸ ਗਾਇਕੀ ਦੇ ਵਿੱਚ ਆਏ?
ਮੇਰੀ 6 ਸਾਲ ਦੀ ਉਮਰ ਦੇ ਵਿੱਚ ਮੇਰੇ ਪਿਤਾ ਜੀ ਨੇ ਮੈਨੂੰ ਹਾਰਮੋਨੀਅਮ ਦੇ ਨਾਲ ਤਬਲਾ ਵਜਾਉਣ ਦੀ ਜਿਹੜੀ ਸਿੱਖਿਆ ਦਿੱਤੀ ਤੇ ਮੈਂ ਜਦੋਂ ਮੇਰੀ ਸੁਰਤ ਸੰਭਲੀ ਤਾਂ ਮੈਂ ਤਬਲੇ ਤੋਂ ਆਪਣੀ ਸ਼ੁਰੂਆਤ ਕਰੀ, ਰਿਦਮ ਤੋਂ ਆਪਣੀ ਸ਼ੁਰੂਆਤ ਕਰੀ ਤੇ ਹੌਲੀ ਹੌਲੀ ਕਰਦੇ ਫਿਰ ਮੈਂ ਅੱਗੇ ਵਧਿਆ।
ਕੀ ਕੀ ਸਾਜ਼ ਵਜਾਉਂਦੇ ਤੁਸੀਂ? ਕਿੰਨੇ ਰਾਗ ਨੇ ਜਿਹੜੇ ਤੁਹਾਡੇ ਕੋਲ?
ਹਾਂਜੀ, ਮੈਂ ਵੈਸੇ ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਲੋਕ ਸਾਜ਼ਾਂ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੱਕ ਪਰਫਾਰਮ ਕੀਤਾ ਹੈ ਤੇ 21 ਲੋਕ ਸਾਜ਼ਾਂ ਦੇ ਵਿੱਚ ਮੈਂ ਪਰਮਾਤਮਾ ਦੀ ਕਿਰਪਾ ਨਾਲ ਮਹਾਰਤ ਹਾਸਲ ਕੀਤੀ ਹੈ। ਤੇ ਕੁਝ ਲੋਕ ਸਾਜ਼ ਨੇ ਜਿਵੇਂ ਤੂੰਬੀ ਹੈ ਤੇ ਬੀਨ ਹੈ, ਇਹ ਮੈਂ ਆਪਣੇ ਹੱਥਾਂ ਦੇ ਨਾਲ ਬਣਾ ਲੈਂਦਾ, ਮਤਲਬ ਘਰੇ ਮੈਂ ਖੁਦ ਇਹਨਾਂ ਨੂੰ ਤਿਆਰ ਕਰਦਾ ਜੀ ਤੇ ਵਜਾਉਂਦਾ ਵੀ ਹਾਂ ਤੇ ਮਤਲਬ ਜੇ ਕੋਈ ਲੋੜਵੰਦ ਹੁੰਦਾ ਦੇ ਵੀ ਦਈਦੇ ਆ, ਸੇਲ ਵੀ ਕਰ ਦਈਦੇ ਆ।
ਤੂੰਬੀ ਫਿਰ ਸਾਨੂੰ ਵਜਾ ਕੇ ਦਿਖਾਓਗੇ?
ਹਾਂਜੀ, ਬਿਲਕੁਲ।
ਹਾਂ।
ਥੋੜ੍ਹਾ ਰਿਦਮ ਰੱਖ, ਠੀਕ ਹੈ।
ਬਹੁਤ ਪਿਆਰੀ ਹੈ ਤੂੰਬੀ ਤੁਹਾਡੀ। ਹੋਰ ਕਿਹੜਾ ਸਾਜ਼ ਆ ਜੀ?
ਹਾਂਜੀ, ਹੋਰ ਤੁਹਾਨੂੰ ਬੀਨ ਸੁਣਾਉਂਦੇ ਹਾਂ, ਵਿਲੱਖਣ ਸਾਜ਼ ਹੈ ਜਿਹੜਾ, ਕਿਉਂਕਿ ਮਤਲਬ ਇਹ ਸਾਜ਼ ਅਲੋਪ ਹੁੰਦੇ ਜਾ ਰਹੇ ਆ ਸਾਡੇ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਸਾਜ਼ਾਂ ਨੂੰ ਸਰਜੀਵ ਰੱਖੀਏ ਤਾਂ ਜੋ ਸਾਡਾ ਅਗਲਾ ਜੋ ਪਨੀਰੀ ਹੈ, ਸਾਡਾ ਸੱਭਿਆਚਾਰ, ਇਹਨੂੰ ਸਾਂਭਿਆ ਜਾਵੇ।
ਹਾਂ, ਓਕੇ ਜੀ,
ਇਸ ਤਰ੍ਹਾਂ ਜੀ
ਬਹੁਤ ਵਧੀਆ ਬੀਨ ਵੀ ਤੁਸੀਂ ਵਜਾਈ ਹੈ।
ਅਲਗੋਜ਼ੇ।
ਕਿੰਨੇ ਕੁ ਨੌਜਵਾਨ ਨੇ ਤੁਹਾਡੇ ਲਵੇ ਇਹ ਕੋਚਿੰਗ ਲੈਣ ਆਉਂਦੇ ਨੇ?
ਅੱਜ ਕੱਲ੍ਹ ਦੇ ਗੱਭਰੂਆਂ ਨੂੰ ਗਾਣ ਦਾ ਜ਼ਿਆਦਾ ਕਰੇਜ਼ ਆ ਜੀ, ਇਸ ਲਈ ਗਾਇਕੀ ਸਿੱਖਣ ਲਈ ਜ਼ਿਆਦਾ ਆਉਂਦੇ ਆ ਮੇਰੇ ਕੋਲ, ਅਤੇ ਸਾਜ਼ ਸਿੱਖਣ ਲਈ ਵੀ ਮਤਲਬ ਹੈਗੇ ਆ। ਜਿਸ ਤਰ੍ਹਾਂ ਸਾਡੇ ਨਾਲ ਮੇਰੇ ਵੀਰ ਬੂਟਾ ਸਿੰਘ ਜੀ ਫਰਵਾਹੀ ਤੋਂ, ਇਹ ਵੀ ਬੜੇ ਮਤਲਬ ਸਰੰਗੀ ਦੇ ਉਸਤਾਦਾਂ ਦੇ ਘਰਾਣੇ ਵਿੱਚੋਂ ਨੇ, ਅਤੇ ਇਹ ਵੀ ਸਿੱਖਿਆ ਦਿੰਦੇ ਆ ਮੇਰੇ ਨਾਲ, ਅਤੇ ਹੋਰ ਇਹ ਸਾਰੇ ਬੱਚੇ ਬੈਠੇ ਆ ਜਿਹੜੇ, ਅਤੇ ਉਹ ਸਿੱਖਦੇ ਵੀ ਆ ਅਤੇ ਨਾਲ ਮੇਰੇ ਕੰਮ ਵੀ ਕਰਦੇ ਆ ਇਸ ਫੀਲਡ ਦੇ ਵਿੱਚ।
ਹੋਰ ਕੀ ਕੀ ਸਾਜ਼ ਨੇ ਤੁਹਾਡੇ ਲਵੇ ਇਸ ਟਾਈਮ ਮੌਕੇ ਜੀ?
ਹਾਂਜੀ, ਅਲਗੋਜ਼ੇ ਤੁਹਾਨੂੰ ਸੁਣਾਉਂਦੇ ਆ। ਇਹ ਵੀ ਬੜਾ ਇੱਕ ਯੂਨੀਕ ਤੇ ਔਖਾ ਸਾਜ਼ ਆ ਵਜਾਉਣਾ, ਤੇ ਇਸ ਤਰ੍ਹਾਂ ਜੀ।
ਜੀ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਕਈ ਵਾਰ ਕੋਈ ਐਮਰਜੈਂਸੀ ਤੁਹਾਨੂੰ ਰਾਤੋਂ ਰਾਤ ਵੀ ਗਾਉਣਾ, ਧਾਰਮਿਕ ਸਥਾਨ 'ਤੇ ਕੋਈ ਸ਼ਹੀਦੀ ਦਿਹਾੜਾ ਆਉਂਦਾ, ਗੁਰਪੁਰਬ ਆਉਂਦਾ, ਉਹਨੂੰ ਤੁਸੀਂ ਕਿਸ ਤਰ੍ਹਾਂ ਲੈ ਕੇ ਚੱਲਦੇ ਹੋ?
ਇਸ ਤਰ੍ਹਾਂ ਜੀ, ਮਤਲਬ ਜਿਹਦੇ ਕਲਾਕਾਰ ਹੁੰਦਾ ਜਿਹੜਾ, ਤੇ ਸਿਆਣੇ ਕਹਿੰਦੇ ਚਾਹੇ ਉਹਨਾਂ ਦੀ ਮਾਂ ਵੀ ਮਰ ਜੇ, ਪਰ ਜੇ ਉਹਨੇ ਕੋਈ ਪ੍ਰੋਗਰਾਮ ਉਲੀਕਤਾ ਜਾਂ ਉਹਨੂੰ ਕਿਤੇ ਗਾਉਣ ਦਾ ਸੱਦਾ ਆ ਗਿਆ ਤਾਂ ਉਹਨੂੰ ਜਾਣਾ ਪੈਣਾ, ਕਿਉਂਕਿ ਕਲਾਕਾਰ ਕੋਈ ਕਿਸੇ ਇੱਕ ਦਾ ਨਹੀਂ ਹੁੰਦਾ, ਉਹ ਸਾਰੀ ਕਮਿਊਨਿਟੀ, ਸਾਰੇ ਸਮਾਜ ਦਾ ਸਾਂਝਾ ਹੁੰਦਾ। ਉਹਨੂੰ ਹਰ ਇੱਕ ਇਨਸਾਨ ਬਰਾਬਰ ਪਿਆਰ ਕਰਦਾ ਤੇ ਇਨਸਾਨ ਸਮਾਜ ਲਈ ਉਹਨੂੰ ਹਰ ਵੇਲੇ ਹਾਜ਼ਰ ਰਹਿਣਾ ਪੈਂਦਾ ਜੀ।
ਤੁਹਾਨੂੰ ਵੀ ਕਦੇ ਕੋਈ ਇਹੋ ਜਿਹੀ ਮਜਬੂਰੀ ਆਈ ਹੈ ਜਿਹੜੀ ਰਾਤੋਂ ਰਾਤ ਤਿਆਰ ਕਰਕੇ ਦੂਸਰੇ ਦਿਨ ਪੇਸ਼ ਕਰਨਾ ਹੋਵੇ?
ਹਾਂਜੀ, ਕਈ ਵਾਰੀ ਹੁੰਦਾ, ਮਤਲਬ ਅਸੀਂ ਸੁੱਤੇ ਪਏ ਹੁੰਦੇ ਹਾਂ ਜਾਂ ਸਾਨੂੰ ਇੱਕ ਰਾਤ ਪਹਿਲਾਂ ਫੋਨ ਆ ਜਾਂਦਾ ਵੀ ਸਵੇਰੇ ਤੁਸੀਂ ਚੰਡੀਗੜ੍ਹ ਆਉਣਾ ਜਾਂ ਲੁਧਿਆਣੇ ਜਾਣਾ। ਇਸ ਤਰ੍ਹਾਂ ਕਈ ਵਾਰੀ ਹੋ ਜਾਂਦਾ ਤੇ ਫਿਰ ਜਾਣਾ ਪੈਂਦਾ ਜੀ ਤੇ ਸਾਨੂੰ ਖੁਸ਼ੀ ਮਿਲਦੀ ਆ ਇਹ ਕੰਮ ਕਰਕੇ। ਵੱਡੀ ਗੱਲ ਇਹ ਹੈ ਵੀ।
ਕਨ੍ਹਈਆ ਜੀ ਦਾ ਰਾਜ ਪੱਧਰੀ ਸਮਾਗਮ ਵੀ ਹੋਇਆ, ਕੋਈ ਤੁਹਾਨੂੰ ਸੁਨੇਹਾ ਮਿਲਿਆ ਕੋਈ?
ਹਾਂਜੀ, ਬਿਲਕੁਲ। ਇਸ ਕਾਲਜ ਦੇ ਵਿੱਚ, ਸਰਕਾਰੀ ਰਿਪੁਦਮਨ ਕਾਲਜ ਨਾਭਾ ਦੇ ਵਿੱਚ ਇਹ ਸਮਾਗਮ ਹੋਇਆ ਸੀ ਤੇ ਇੱਥੋਂ ਦੇ ਜਿਹੜੇ ਪ੍ਰੋਫੈਸਰ ਸਾਹਿਬਾਨ ਨੇ, ਉਹਨਾਂ ਨੇ ਸਾਨੂੰ ਵਿਸ਼ੇਸ਼ ਤੌਰ ਤੇ ਬੁਲਾਇਆ ਤੇ ਅਸੀਂ ਉੱਥੇ ਗਾਇਆ ਵੀ ਉਹਨਾਂ ਦੇ ਭਾਈ ਕਨ੍ਹਈਆ ਜੀ ਦੇ ਜੀਵਨ ਵਿੱਚੋਂ, ਤੇ ਸਾਨੂੰ ਬਹੁਤ ਹੀ ਸਨਮਾਨ ਸਰਕਾਰ ਵੱਲੋਂ।
ਗਾ ਕੇ ਦਿਖਾਓ ਸਾਨੂੰ ਜੀਵਨ ਤੇ।
ਹਾਂਜੀ।
ਹਾਂ, ਉਸ ਨਾਲ ਸਾਰੰਗੀ।
ਹਾਂਜੀ, ਹਾਂਜੀ।
ਸ਼ਾਰਟਕਟ। ਸਾਰੰਗੀ ਵੀ ਬੜੀ ਵਧੀਆ ਆਵਾਜ਼ ਆ ਰਹੀ ਹੈ ਸਾਰੰਗੀ ਦੀ। ਉਹਦੇ ਸਾਥੀ ਨੇ, ਉਹ ਸਾਰੰਗੀ ਦੀ ਆਵਾਜ਼ ਵੀ।
ਅੱਜ ਇੱਕ ਅਜਬ ਨਜ਼ਾਰਾ ਵੇਖਿਆ ਜੰਗ ਵਿੱਚ ਹੋਇਆ ਜੋ, ਅੱਜ ਇੱਕ ਅਜਬ ਨਜ਼ਾਰਾ ਵੇਖਿਆ ਜੰਗ ਵਿੱਚ ਹੋਇਆ ਜੋ, ਸੀ ਇੱਕ ਗੁਰਸਿੱਖ ਪਿਆਰਾ ਸਭ ਲਈ ਪਿਆਰ ਦਿਖਾਵੇ, ਸੀ ਇੱਕ ਗੁਰਸਿੱਖ ਪਿਆਰਾ ਸਭ ਲਈ ਪਿਆਰ ਦਿਖਾਵੇ। ਭਾਈ ਕਨ੍ਹਈਆ ਕਹਿੰਦੇ ਸੁਣਿਆ ਗੁਰਸਿੱਖ ਪਿਆਰੇ ਨੂੰ, ਭਾਈ ਕਨ੍ਹਈਆ ਕਹਿੰਦੇ ਸੁਣਿਆ ਗੁਰਸਿੱਖ ਪਿਆਰੇ ਨੂੰ, ਸਿੰਘ ਜੋ ਕਲਗੀਧਰ ਨੂੰ ਵਿਖਿਆ ਪਿਆ ਸੁਣਾਵੇ।
ਬਹੁਤ ਬਹੁਤ ਵਧੀਆ, ਬਹੁਤ ਵਧੀਆ ਰਣਜੋਤ ਜੀ। ਇਹ ਫਿਰ ਤੁਸੀਂ ਰਾਤੋਂ ਰਾਤ ਤਿਆਰ ਕੀਤਾ?
ਹਾਂਜੀ, ਹਾਂਜੀ। ਇਹ ਅਸੀਂ ਕੱਲ੍ਹ ਦੁਪਹਿਰ ਮੈਨੂੰ ਫੋਨ ਆਇਆ ਸੀ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਮੈਂਨੇ ਰਚਨਾ ਤਿਆਰ ਕੀਤੀ ਜੀ। ਮਤਲਬ ਕਿਉਂਕਿ ਮੇਰੇ ਜਿਹੜੇ ਦਾਦਾ ਜੀ ਆ, ਉਹ ਬਹੁਤ ਅੱਛੇ ਰਾਈਟਰ ਨੇ, ਬਾਬਾ ਰਾਮ ਸਿੰਘ ਜੀ ਬੇਲੀ। ਉਹਨਾਂ ਨੇ 25 ਇਤਿਹਾਸ ਸਿੱਖ ਹਿਸਟਰੀ ਵਿੱਚ ਲਿਖਿਆ ਕਿ ਉਹਨਾਂ ਦੇ ਉਸ ਕਰਕੇ ਹੀ ਰਾਈਟਿੰਗ ਦੀ ਵੀ ਲਗਨ ਮੈਨੂੰ ਲੱਗੀ ਹੋਈ ਹੈ ਥੋੜ੍ਹੀ ਜਿਹੀ, ਮੈਂ ਲਿਖ ਲੈਂਦਾ ਥੋੜ੍ਹਾ ਮੋਟਾ ਆਪਣੇ ਜੋਗਾ।
ਪਰਿਵਾਰ 'ਚ ਫਿਰ ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਭੈਣ ਭਾਈ?
ਮੇਰੇ ਪਿਤਾ ਜੀ, ਮਾਤਾ ਜੀ ਤੇ ਮੇਰੇ ਵੱਡੇ ਸਿਸਟਰ ਨੇ, ਉਹ ਟੀਚਿੰਗ ਕਰਦੇ ਆ, ਉਹ ਬੱਚਿਆਂ ਨੂੰ ਸਕੂਲ ਦੇ ਵਿੱਚ ਪੜ੍ਹਾਉਂਦੇ ਆ ਤੇ ਮੈਂ ਇਸ ਗਾਉਣ ਵਜਾਉਣ ਦੇ ਕੰਮ ਦੇ ਵਿੱਚ। ਚਾਰ ਮੈਂਬਰ ਅਸੀਂ ਤੇ ਦਾਦਾ ਦਾਦੀ ਜੀ ਨੇ, ਉਹ ਵੀ ਸਾਡੇ ਨਾਲ ਰਹਿੰਦੇ ਆ।
ਕਿੰਨੇ ਕੁ ਬੱਚਿਆਂ ਨੂੰ ਜਿਹੜੀ ਕੋਚਿੰਗ ਦੇਣ ਜਾ ਰਹੇ ਹੋ? ਜਿਵੇਂ ਅੱਜ ਦੇ ਵਿਰਸੇ ਨਾਲ ਸੰਬੰਧਿਤ ਇਹ ਚੀਜ਼ ਅਲੋਪ ਹੁੰਦੀ ਜਾ ਰਹੀ ਹੈ।
ਹਾਂਜੀ, ਮੇਰੇ ਕੋਲੇ ਮਤਲਬ ਮੈਨੂੰ ਮਾਣ ਹੁੰਦਾ, ਮੇਰੇ ਕੋਲੇ ਬੱਚੇ ਜਿਹੜੇ ਸਿੱਖੇ ਹੈ ਤੇ ਗੁੱਡੀਆ ਸੀ ਇੱਕ ਬਾਗੜੀਆਂ ਤੋਂ ਅਨੂ ਅਮਾਨਤ, ਉਹ ਮੇਰੇ ਕੋਲ ਸਿੱਖਦੀ ਰਹੀ ਹੈ ਤੇ ਫਿਰ ਆਵਾਜ਼ ਪੰਜਾਬ ਦੀ ਸੈਕਿੰਡ ਰਨਰ ਅਪ ਰਹੀ ਹੈ ਜੀ ਉਹ, ਮਤਲਬ MH1 channel ਤੇ। ਬਾਕੀ ਹੋਰ ਵੀ ਜਿਹੜੇ ਲੜਕੇ ਅੱਜ ਕੱਲ੍ਹ ਮੁੰਡੇ ਨੇ, ਉਹ ਵਧੀਆ ਵਧੀਆ ਟਰੈਕ ਕਰਕੇ PTC ਤੇ ਜਾਂ ਹੋਰ ਚੈਨਲਾਂ ਤੇ ਆਪਣੇ ਰਿਲੀਜ਼ ਕਰ ਰਹੇ ਆ ਜੀ। ਇਸ ਤਰ੍ਹਾਂ ਬਹੁਤ ਮਤਲਬ ਮੇਰੇ ਜਿਹੜੇ ਵਿਦਿਆਰਥੀ ਅੱਗੇ ਜਾ ਰਹੇ ਆ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਇਸ ਵਿੱਚ ਆਉਣ ਦੇ ਨਾਲ, ਇਸ ਢੰਡ ਸਾਰੰਗੀ ਦੇ ਵਿੱਚ?
ਮਹਿਸੂਸ ਇੱਦਾਂ ਜੀ ਵੀ ਮਤਲਬ ਜਿੰਨਾ ਪਰਮਾਤਮਾ ਨੇ ਹੁਨਰ ਦਿੱਤਾ ਹੈ ਜਾਂ ਗੁਣ ਬਖਸ਼ਿਆ, ਅੱਜ ਦੇ ਸਮਾਜ ਦੇ ਵਿੱਚ ਇਹਨੂੰ ਉਜਾਗਰ ਕਰਨਾ ਤੇ ਅੱਗੇ ਲੈ ਕੇ ਆਉਣਾ ਬੜਾ ਔਖਾ ਹੋਇਆ ਹੋਇਆ ਹੈ। ਤੁਹਾਨੂੰ ਪਤਾ ਵੀ ਜਿਹੜਾ ਮਾਡਰਨ ਹੋ ਚੁੱਕਿਆ ਯੁੱਗ, ਇਹ ਵਿਰਸੇ ਨੂੰ, ਸੱਭਿਆਚਾਰ ਨੂੰ ਸਾਂਭ ਕੇ ਰੱਖਣਾ ਬੜੀ ਮੁਸ਼ਕਲ ਵਾਲੀ ਗੱਲ ਹੋ ਚੁੱਕੀ ਹੈ ਤੇ ਥੋੜ੍ਹਾ ਅੱਜ ਔਖਾ ਹੀ ਕਹਿ ਸਕਦੇ ਹਾਂ ਆਪਾਂ ਸਾਂਭ ਕੇ ਰੱਖਣਾ ਇਸ ਚੀਜ਼ ਨੂੰ।
ਬਿਲਕੁਲ, ਸਾਂਭ ਕੇ ਰੱਖਣਾ ਜ਼ਰੂਰੀ ਆ। ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ?
ਮੈਂ ਅੱਜ ਦੇ ਯੂਥ ਨੂੰ ਤੇ ਅੱਜ ਦੇ ਸਮਾਜ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਜਿਹੜਾ ਪੰਜਾਬੀ ਸੱਭਿਆਚਾਰ ਆ, ਪਿਓਰ ਮਿਊਜ਼ਿਕ ਹੈ ਜਿਹੜਾ, ਅਸਲੀ ਹੈ ਜਿਹੜਾ ਸੰਗੀਤ, ਉਹਨੂੰ ਸੁਣੋ ਤੇ ਉਹਨੂੰ ਪ੍ਰਮੋਟ ਕਰੋ ਤੇ ਮਤਲਬ ਵਧੀਆ ਕਲਾਕਾਰਾਂ ਦੀ ਸਪੋਰਟ ਕਰੋ ਤਾਂ ਜੋ ਕੁਝ ਵਧੀਆ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਵੇ ਤੇ ਸਮਾਜ ਨੂੰ ਕੋਈ ਅੱਛੀ ਸਿੱਖਿਆ ਗੀਤਾਂ ਦੇ ਰਾਹੀਂ ਦਿੱਤੀ ਜਾ ਸਕੇ।
ਲਾਸਟ ਤੇ ਸਾਨੂੰ ਕੋਈ ਵਧੀਆ ਢੰਡ ਸਾਰੰਗੀ, ਕੋਈ ਪੁਰਾਣਾ ਤੁਹਾਡੇ ਦਾਦੇ ਵੇਲਿਆਂ ਦਾ, ਹਾਂ, ਪੇਸ਼ ਕਰੋਗੇ?
ਹਾਂ, ਬਿਲਕੁਲ, ਅਲਗੋਜ਼ਿਆਂ ਚ ਸੁਣਾ ਦਿੰਦਾ। ਮਿਰਜ਼ਾ ਲੋਕ ਗੀਤ ਹੈ, ਉਹ ਤੁਹਾਡੇ ਸਾਹਮਣੇ ਕੋਸ਼ਿਸ਼ ਕਰੂੰਗਾ ਜੀ ਮੈਂ ਗਾਉਣ ਦਾ, ਮੈਨੂੰ ਪਰਸਨਲੀ ਤੌਰ ਤੇ ਬੜਾ ਪਸੰਦ ਹੈ। ਇਹ ਸਾਜ਼ ਬੜੇ ਔਖੇ ਆ ਜੀ ਵਜਾਉਣੇ, ਸੁਰ ਕਰਨਾ ਪੈਂਦਾ ਥੋੜ੍ਹੀ ਥੋੜ੍ਹੀ ਗੱਲ ਬਾਅਦ। ਹਾਂਜੀ। ਮਾਂ ਮਿਰਜ਼ੇ ਦੀ ਬੋਲਦੀ, ਕਹਿੰਦੀ ਬੱਕੀ ਦੇ ਗਲ ਆਣ, ਮੈਨੂੰ ਦੱਸ ਕਿੱਥੇ ਹੈ ਬੱਕੀਏ। ਦੱਸ ਕਿੱਥੇ ਹੈ ਬੱਕੀਏ, ਮੇਰਾ ਮਿਰਜ਼ਾ ਸ਼ੇਰ ਜਵਾਨ, ਆਂਦੀ ਸੱਥਾਂ ਦਿਸਣ ਸੁੰਨੀਆਂ।
ਸੱਥਾਂ ਦਿਸਣ ਸੁੰਨੀਆਂ ਤੇ ਆਂਗਣ ਆਉਂਦਾ ਖਾਣ, ਮੈਨੂੰ ਸੁਪਨੇ ਆਉਂਦੇ ਚੰਦਰੇ। ਮੈਨੂੰ ਸੁਪਨੇ ਆਉਂਦੇ ਚੰਦਰੇ, ਕਿਤੇ ਮੱਤ ਸੱਚੇ ਹੋ ਜਾਣ ਯਾਰੋ ਬੱਕੀ ਅੱਗਿਓਂ ਬੋਲ ਕੇ। ਬੱਕੀ ਅੱਗਿਓਂ ਬੋਲ ਕੇ ਨਾਲੇ ਸਾਰਾ ਦੱਸਦੀ ਹਾਲ, ਕਹਿੰਦੀ ਤੇਰੇ ਪੁੱਤ ਜਵਾਨ ਨੇ। ਕਹਿੰਦੀ ਤੇਰੇ ਪੁੱਤ ਜਵਾਨ ਨੇ, ਬੁੜੀਏ ਸਹਿਵਾ ਲਈ ਉਧਾਲ ਨੀ, ਉਹ ਹੇਠ ਢੰਡੋਰੇ ਸੌਂ ਗਿਆ। ਨੀ ਉਹ ਹੇਠ ਢੰਡੋਰੇ ਸੌਂ ਗਿਆ, ਤੇ ਕੀਤਾ ਖੂਬ ਹਲਾਲ, ਤੇ ਕੀਤਾ ਖੂਬ ਹਲਾਲ।
ਵਾਹ ਜੀ ਵਾਹ ਰਣਜੋਤ ਜੀ, ਬਹੁਤ ਮਜ਼ਾ ਆਇਆ ਸੁਣ ਕੇ। ਤੇ ਕਿੰਨੇ ਹੁਣ ਇਸ ਟਾਈਮ ਬੱਚੇ ਨੇ ਤੁਹਾਡੇ ਕੋਲੇ ਜਿਹੜੇ ਤੁਸੀਂ ਸਿਖਲਾਈ ਦੇ ਰਹੇ ਹੋ?
ਲਗਭਗ 30 ਕੁ ਬੱਚੇ ਜੋ ਮੇਰੀ ਅਕੈਡਮੀ ਦੇ ਵਿੱਚ ਕਹਿ ਲਈਏ ਆਉਂਦੇ ਆ ਤੇ ਸਿੱਖਦੇ ਆ ਜੀ। ਪਰਮਾਤਮਾ ਦੀ ਬੜੀ ਕਿਰਪਾ ਹੈ ਇਸ ਤਰ੍ਹਾਂ ਜੀ।
ਤੁਸੀਂ ਵਿਰਸੇ ਨੂੰ ਸਾਂਭੀ ਬੈਠੇ ਹੋ, ਸਿੱਖ ਵਿਰਸੇ ਨਾਲ ਸੰਬੰਧਿਤ ਸਾਰਾ।
ਹਾਂਜੀ, ਵੱਡੀ ਗੱਲ ਇਹ ਹੈ ਵੀ ਮੈਨੂੰ ਖੁਸ਼ੀ ਵੀ ਹੁੰਦੀ ਹੈ ਵੀ ਗੁਰਸਿੱਖ ਪਰਿਵਾਰ ਦੇ ਵਿੱਚ ਮੇਰਾ ਜਨਮ ਹੋਇਆ ਤੇ ਇਹ ਵੀ ਮਾਣ ਵਾਲੀ ਗੱਲ ਹੈ ਤੇ ਬਸ ਲੱਗੇ ਹੋਏ ਆ ਜੀ, ਪਰਮਾਤਮਾ ਮਿਹਰ ਕਰੂਗਾ ਕਦੇ ਨਾ ਕਦੇ।
ਇਹ ਬੱਚੇ ਨੇ ਜਿਹੜੇ ਸਿੱਖਣ ਆਏ ਨੇ?
ਹਾਂਜੀ, ਇਹ ਕਾਲਜ ਦੇ ਵਿੱਚ ਬੱਚੇ ਪੜ੍ਹਦੇ ਆ ਤੇ ਯੂਥ ਫੈਸਟੀਵਲ ਦੇ ਲਈ ਜੋ ਆਈਟਮਾਂ ਨੇ ਉਹ ਤਿਆਰ ਕਰ ਰਹੇ ਨੇ। ਵਾਰ ਕਲੀ ਹੋ ਗਈ ਜਿਵੇਂ, ਕਵੀਸ਼ਰੀ ਹੋ ਗਈ ਜਿਵੇਂ, ਮਤਲਬ ਉਹ ਕਾਲਜ ਦੇ ਵਿਦਿਆਰਥੀ, ਇਹਨਾਂ ਨੂੰ ਮੈਂ ਸਿੱਖਿਆ ਦੇ ਰਿਹਾ ਇਸ ਟਾਈਮ।
ਗੱਲਬਾਤ ਕਰਾਂਗੇ। ਬੇਟਾ, ਕੀ ਕਹਿਣਾ ਚਾਹੁੰਦੇ ਤੁਸੀਂ, ਸਿਖਲਾਈ ਲੈ ਰਹੇ ਹੋ?
ਸਰ ਬਹੁਤ ਅੱਛਾ ਸਿਖਾਉਂਦੇ ਹੈ, ਮਤਲਬ ਉਹਨਾਂ ਨੂੰ ਐਸਾ ਕੋਈ ਸਾਜ਼ ਨਹੀਂ ਹੈ ਜੋ ਨਾ ਆਉਂਦਾ ਹੋਵੇ। ਹੁਣ ਤੱਕ ਜਦੋਂ ਮੈਂ ਫਸਟ ਟਾਈਮ ਆਈ ਹਾਂ, ਮੈਨੂੰ ਸਿੱਖ ਕੇ ਬਹੁਤ ਮਜ਼ਾ ਆਇਆ ਸਰ ਕੋਲ।
ਕੀ ਸਿੱਖਿਆ ਤੁਸੀਂ?
ਮੈਂ ਵਾਰ ਸਿੱਖਿਆ ਸਰ ਕੋਲ। ਸਾਡਾ ਅੱਜ ਪਰਫਾਰਮੈਂਸ ਵੀ ਸੀ ਤਾਂ ਬਹੁਤ ਅੱਛੀ ਰਹੀ। ਸਰ ਨੇ ਬਹੁਤ ਅੱਛਾ ਸਿਖਾਇਆ ਸਾਨੂੰ ਔਰ ਕਾਫੀ ਅੱਛੇ ਹੈ ਸਰ, ਮਤਲਬ ਉਹਨਾਂ ਦੀ ਸਿੰਗਿੰਗ।
ਦਿਖਾ ਸਕਦੇ ਹੋ?
ਅਸੀਂ ਗਰੁੱਪ Song ਚਾਹੁੰਦਾ ਗਾਣਾ। ਬੋਲੀ ਖਾ ਕੇ ਊਧਮ ਸਿੰਘ ਉੱਠਿਆ ਹੋ ਦਾਦ ਹੋ, ਨੇਤਰ ਲਾਲ ਸੀ, ਵੱਖਰਾ ਜਲਾਲ ਸੀ, ਡੋਰੇ ਫਰਕਦੇ ਮਾਂ ਦੇ ਸ਼ੇਰ ਦੇ।
ਗੋਲੀ ਖਾ ਕੇ ਊਧਮ ਸਿੰਘ ਉੱਠਿਆ, ਗੋਲੀ ਖਾ ਕੇ ਊਧਮ ਸਿੰਘ ਉੱਠਿਆ, ਅੱਖਾਂ ਕੀਤੀਆਂ ਗੁੱਸੇ ਵਿੱਚ ਲਾਲ, ਕਹਿੰਦਾ ਖੜ੍ਹ ਜਾ ਪੰਜਾਬ ਦਿਆ ਵੈਰੀਆ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰੀਆ।
ਬਹੁਤ ਵਧੀਆ ਊਧਮ ਸਿੰਘ ਦੀ ਵਾਰਤਾ ਤੁਸੀਂ ਪੇਸ਼ ਕੀਤੀ ਅੱਜ।
ਹਾਂਜੀ ਸਰ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ ਨਾਲ ਦੀਆਂ ਬੱਚੀਆਂ ਨੂੰ?
ਕਿ ਉਹਨਾਂ ਨੂੰ ਇਸ ਪੰਜਾਬੀ ਕਲਚਰ ਨਾਲ, ਮਤਲਬ ਉਹ ਕਾਫੀ ਮਾਡਰਨ ਹੁੰਦੇ ਆ, ਉਹਨਾਂ ਦੇ ਗਾਣੇ ਸੁਣਦੇ ਆ, ਪੋਪ Song ਸੁਣਦੇ ਆ, ਤਾਂ ਉਹਨਾਂ ਨੂੰ ਵਿਰਸੇ ਨਾਲ ਵੀ ਜੁੜਨਾ ਚਾਹੀਦਾ ਹੈ। ਕਾਫੀ ਕੁਝ ਸਿੱਖਣ ਨੂੰ ਮਿਲਦਾ ਹੈ। ਵਾਰ ਕਲੀ ਬਾਰੇ ਕੁਝ ਨੌਲੇਜ ਹੀ ਨਹੀਂ ਸੀ, ਸਰ ਨੇ ਬਹੁਤ ਅੱਛਾ ਸਿਖਾਇਆ ਵੀ ਕੁਝ ਹੁੰਦਾ ਹੈ ਵਾਰ ਵੀ, ਔਰ ਕਾਫੀ ਅੱਛੀ ਤਰ੍ਹਾਂ ਕੀਤਾ।
ਤੁਹਾਨੂੰ ਕਿਸ ਤਰ੍ਹਾਂ ਸ਼ੌਂਕ ਜਾਗਿਆ?
ਮੈਨੂੰ ਵੀ ਸਿੰਗਿੰਗ ਦਾ ਮਤਲਬ ਸ਼ੌਂਕ ਕਾਫੀ ਹੈ, ਪਰ ਮਤਲਬ ਮੈਂ ਕਦੀ ਟਰਾਈ ਨਹੀਂ ਕੀਤਾ ਸੀ। ਫਸਟ ਟਾਈਮ ਮੈਂ ਸਰ ਕੋਲ ਆਈ ਔਰ ਉਹਨਾਂ ਨੇ ਮੈਨੂੰ ਦੱਸਿਆ ਕਿ ਹਾਂ ਵੀ ਤੁਸੀਂ ਇਹ ਗਾ ਸਕਦੇ ਹੋ, ਤਾਂ ਸਰ ਨੇ ਮੈਨੂੰ ਟ੍ਰੇਨ ਕੀਤਾ ਔਰ ਮੈਂ ਗਾਇਆ।
ਬੜੀ ਖੁਸ਼ੀ ਹੋਈ ਹੈ ਅੱਜ ਅਸੀਂ ਇੱਥੇ ਪਹੁੰਚੇ ਹਾਂ ਇਸ ਦੇ ਘਰ ਆਪਣੇ ਜੋਤ ਜੀ ਦੇ, ਜਿਨ੍ਹਾਂ ਨੇ ਕਿ ਆਪਦੇ ਵਿਰਸੇ ਨਾਲ, ਗੁਰਸਿੱਖ ਵਿਰਸੇ ਦੇ ਨਾਲ ਨੌਜਵਾਨਾਂ ਨੂੰ ਸਿਖਲਾਈ ਦੇ ਰਹੇ ਨੇ। ਆਪਦੇ ਘਰ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਸਾਜ਼ ਨੇ, ਜਿਹੜੇ ਸਟੂਡੈਂਟਾਂ ਨੂੰ ਇਸ ਲਗਨ ਦੇ ਨਾਲ ਜੋੜ ਰਹੇ ਨੇ। ਅੱਜ ਲੋੜ ਆ ਪੰਜਾਬੀ ਵਿਰਸੇ ਨੂੰ ਸੰਭਾਲਣ ਦੀ। ਤੁਸੀਂ ਦੇਖ ਸਕਦੇ ਹੋ ਇਸ ਘਰ ਦੇ ਵਿੱਚ ਸਾਜ਼ ਸਮਾਨ ਆ ਜਿਹੜਾ ਜੋਤ ਵੇਲੀ, ਜੋ ਕਿ ਨਾਭਾ ਬਲਾਕ ਦਾ ਪਿੰਡ ਸੁੱਖੇਵਾਲ ਦਾ ਨੌਜਵਾਨ ਆ, ਜਿੱਥੋਂ ਕਿ ਅੱਜ ਲੋੜ ਆ ਪੰਜਾਬੀ ਵਿਰਸੇ ਨੂੰ ਸੰਭਾਲਣ ਦੀ। ਇਸ ਨੌਜਵਾਨ ਦੀ 23 ਸਾਲ ਦੀ ਉਮਰ ਦੇ ਵਿੱਚ ਕਈ ਸਾਜ਼ ਨੇ ਜਿਹੜੇ ਅੱਜ ਸੰਭਾਲੇ ਹੋਏ ਨੇ, ਸੰਗੀਤ ਨੇ, ਕਈ ਸਟੇਟਾਂ ਦੇ ਵਿੱਚ ਵੀ ਇਹ ਨਾਮ ਕਮਾ ਚੁੱਕਿਆ ਨਾਭਾ ਹਲਕੇ ਦਾ। ਡੇਲੀ ਪੋਸਟ ਪੰਜਾਬੀ ਲਈ ਨਾਭਾ ਤੋਂ ਹਰਮੀਤ ਸਿੰਘ ਮਾਨ।
ਸਤਿ ਸ਼੍ਰੀ ਅਕਾਲ। ਜੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ੇ ਤੇ ਜਾਣਾ ਚਾਹੁੰਦੇ ਹੋ ਤੇ ਜਨਵਰੀ 2020 ਦੇ ਦਾਖਲੇ ਖੁੱਲ੍ਹ ਚੁੱਕੇ ਹਨ। You know, SDS, non SDS university ਪ੍ਰਣਾਲੀ ਦੇ ਅੰਦਰ ਤੁਸੀਂ ਜਨਵਰੀ ਸੈਸ਼ਨ ਦੇ ਲਈ ਦਾਖਲਾ ਲੈ ਕੇ ਟਾਈਮ ਸਿਰ ਆਪਣਾ ਵੀਜ਼ਾ ਫਾਈਲ ਕਰ ਸਕਦੇ ਹੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਸਾਕਾਰ ਕਰ ਸਕਦੇ ਹੋ।